ਮਨ ਨੂੰ ਸਮਝਾ ਕੇ, ਹੇ ਮਨਾ, ਤੂੰ ਕਿਹੜੀ ਭੈੜੀ ਸਿੱਖਿਆ ਲੈ ਲਈ ਹੈ। ਜਦੋਂ ਮਨ ਨੇ ਇਦਾਂ ਕੀਤਾ, ਮੰਨ ਲਓ ਅਸੀਂ ਕੋਈ ਮਾੜਾ ਕਰਮ ਕਰਦੇ ਆਂ, ਚਾਹੇ ਕੋਈ ਨਸ਼ਾ ਵਿਸ਼ਾ ਕਰਦੇ ਆਂ, ਮਨ ਨਾਲ ਹੀ ਸਲਾਹ ਕਰਨੀ ਹੁੰਦੀ ਹੈ। ਮਨ ਹੀ ਨਾਲ ਝਗੜਾ, ਮਨ ਹੀ ਨਾਲ ਸਾਥ, ਮਨ ਨਾਲ ਝਗੜਾ ਕਰਨਾ। ਬਾਹਰਲੇ ਝਗੜੇ ਛੱਡ ਕੇ ਆਪਣੇ ਮਨ ਨਾਲ ਝਗੜਾ ਕਰਿਆ ਕਰ। ਕਿਉਂ ਮਨਾ ਤੂੰ ਕੀ ਕਰ ਰਿਹਾ? ਸਭ ਪਤਾ ਹੁੰਦਾ ਮਨ ਨੂੰ ਵੀ ਆਹ ਚੰਗਾ ਹੈ ਮਾੜਾ ਹੈ। ਬਸ ਜਦੋਂ ਮਨ ਨੂੰ ਸਮਝਾ ਲਿਆ, ਮਨ ਸਮਝਾਵਨ ਕਾਰਨੇ ਕਛੂਅਕ ਪੜੀਐ ਗਿਆਨ। ਮਨ ਨੂੰ ਸਮਝਾਉਣ ਵਾਸਤੇ ਹੀ ਤਾਂ ਗਿਆਨ ਨੂੰ ਪੜ੍ਹਨ ਦੀ ਲੋੜ ਪੈਂਦੀ ਹੈ। ਗਿਆਨ ਕਾਹਦੇ ਲਈ ਪੜ੍ਹਨਾ ਹੈ? ਮਨ ਸਮਝਾਵਣ ਕਾਰਨੇ ਕਛੂਅਕ ਪੜੀਐ ਗਿਆਨ। ਗਿਆਨ ਨਹੀਂ ਪਤਾ ਨਹੀਂ ਲੱਗਦਾ, ਬਹੁਤ ਦੁਨੀਆ ਕਰਮ ਧਰਮਾਂ ਵਿੱਚ ਫਸੀ ਹੋਈ ਹੈ, ਬਹੁਤ ਲੁੱਟ ਹੋ ਰਹੀ ਹੈ ਧਰਮ ਦੇ ਨਾਂ ਤੇ, ਪਤਾ ਨਹੀਂ ਕੋਈ ਕਿਸੇ ਤਰੀਕੇ ਨਾਲ। ਪਰ ਜੇ Gurbani ਨੂੰ ਸਮਝ ਲਿਆ ਤਾਂ ਅਸੀਂ ਹਰ ਪ੍ਰਕਾਰ ਦੀ ਲੁੱਟ ਤੋਂ ਬਚ ਜਾਣਾ। ਆਖੋ ਸਤਨਾਮ। ਉੱਦਾਂ ਨਹੀਂ ਪਤਾ ਲੱਗਦਾ। ਇਸ ਕਰਕੇ ਆਪਣੇ ਮਨ ਨੂੰ ਸਮਝਾਇਆ ਕਰਕੇ, ਓਏ ਮਨਾ ਤੂੰ ਕਿਹੜੀ ਭੈੜੀ ਮੱਤ ਲੈ ਲਈ ਹੈ, ਤੂੰ ਕਿਹੜੇ ਰਸਤੇ ਤੁਰ ਪਿਆ ਹੈ, ਵੇਖ ਗੁਰੂ ਸਾਹਿਬ ਜੀ ਤੈਨੂੰ ਕੀ ਕਹਿੰਦੇ ਆ। ਪਰਦਾਰਾ ਨਿੰਦਿਆ ਰਸ ਰਚਿਓ RAM ਭਗਤ ਨਹੀਂ ਕੀਨੀ। ਤੂੰ ਪਰਾਇਆ ਤਨ ਪਰਾਈ ਨਿੰਦਿਆ ਰਸ ਵਿੱਚ ਮਸਤ ਰਹਿੰਦਾ ਹੈ। ਪਰਦਾਰਾ ਨਿੰਦਿਆ ਰਸ ਰਚਿਓ RAM ਭਗਤ ਨਹੀਂ ਕੀਨੀ। ਸੰਤ ਗਿਆਨੀ ਮਸਕੀਨ ਸਿੰਘ ਜੀ ਕਹਿੰਦੇ ਹੁੰਦੇ ਆ, ਪਰਾਇਆ ਤਨ ਤੇ ਪਰਾਇਆ ਧਨ ਤਿਆਗ ਦੇ ਵੀ ਰੱਬ ਤੇਰੇ ਕੋਲ ਹੀ ਆ। ਆਖੋ ਸਤਨਾਮ। ਦੋ ਚੀਜ਼ਾਂ, ਇੱਕ ਇੱਕ ਗੱਲ ਵਿੱਚੋਂ ਬਹੁਤ ਵੱਡਾ ਗਿਆਨ ਦੇ ਜਾਂਦੇ ਆ ਵੀ ਸਮਝ ਲੈ ਦੋ ਕੁ ਚੀਜ਼ਾਂ ਦਾ ਵੀ ਜੇ ਤੂੰ ਤਿਆਗ ਕਰਦੇ। ਪਰ ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਨਾਲ ਨਿੰਦਿਆ ਵੀ ਕਹਿੰਦੇ ਆ, ਰਸ ਬੜਾ ਇਹਦੇ ਵਿੱਚ। ਤੁਰੰਤ ਹੀ ਸੁਣੀਏ ਨਾ ਬਾਣੀ Katha Kirtan, ਰਸਤੇ 'ਚ ਜਾਂਦੇ ਜਾਂਦੇ ਕੋਈ ਵਾਰੀ ਹੋਣ ਲੱਗ ਜਾਂਦੀ ਹੈ। ਤੇ ਸੰਗਤਾਂ ਜਦੋਂ ਜਾਂਦੀਆਂ ਨਾ ਗੁਰੂ ਦੇ ਦਰਬਾਰ ਵਿੱਚ, ਉਹ ਸਤਨਾਮ Waheguru ਦਾ ਜਾਪ ਕਰਦੀਆਂ ਆਉਂਦੇ ਜਾਂਦੇ। ਇਸੇ ਤਰ੍ਹਾਂ ਸਾਡੇ ਗੁਰੂ ਸਾਹਿਬਾਨਾਂ ਦੀ ਚਲਾਈ ਹੋਈ ਮਰਿਆਦਾ ਦੇ ਅਨੁਸਾਰ ਸਾਨੂੰ Waheguru ਦਾ ਨਾਮ ਹੀ ਜਪਣਾ ਚਾਹੀਦਾ। ਜਦੋਂ ਘਰੋਂ ਤੁਰੀਏ ਤੇ ਭਾਵੇਂ ਜਾਈਏ, ਉਹ ਗੱਲ ਵੱਖਰੀ ਹੈ ਵੀ ਚਲੋ ਆਪਾਂ ਕੋਈ ਦੁਨਿਆਵੀ ਸਹੀ ਗੱਲ ਕਰ ਰਹੇ ਹਾਂ ਜਾਂ ਕੋਈ ਰਾਏ ਕਰ ਰਹੇ ਹਾਂ, ਉਹ ਗੱਲ ਵੱਖਰੀ ਹੈ, ਬੋਲ ਸਕਦੇ ਹਾਂ। ਪਰ ਸਾਨੂੰ ਗੁਰੂ ਸਾਹਿਬ ਜੀ ਕਹਿੰਦੇ ਆ ਵੀ ਜਿਹੜੀ ਨਿੰਦਿਆ ਇਹ ਰੋਗ ਹੈ, ਬਹੁਤ ਵੱਡਾ ਰੋਗ ਹੈ, ਤੇ ਇਸ ਰੋਗ ਵਿੱਚ ਰਸ ਵੀ ਹੈ।
ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਹਾ ਨਾ ਵੀ ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹੀਂ ਕੀਨੀ। ਗੁਰੂ ਤੇਗ ਬਹਾਦਰ ਮਹਾਰਾਜ ਕਹਿ ਰਹੇ ਆ, ਮੈਂ ਨਹੀਂ ਕਹਿ ਰਿਹਾ ਵੀ ਨਿੰਦਿਆ ਨਾ ਕਰੋ। ਤੇ ਜਾ ਪਰਾਇਆ ਤਨ ਪਰਾਇਆ ਧਨ, ਇਹ ਗੁਰੂ ਸਾਹਿਬ ਜੀ ਕਹਿੰਦੇ ਆ ਵੀ ਮੁਕਤ ਪੰਥ ਜਾਣਿਓ ਤਾਂ ਨਾਹਨ, ਤੂੰ ਮੁਕਤੀ ਦਾ ਰਸਤਾ ਹੀ ਨਹੀਂ ਲੱਭਿਆ। ਮੁਕਤ ਵੀ ਹੋ ਜਾਂਦਾ ਬੰਦਾ, ਜਿਉਂਦੇ ਜੀ ਵੀ ਮੁਕਤ ਹੁੰਦਾ ਹੈ। ਜਿਉਂਦੇ ਜੀ ਕਿਵੇਂ ਮੁਕਤ ਹੋ ਗਿਆ? ਵੀ ਆਜ਼ਾਦ ਹੋ ਗਿਆ, ਜਦੋਂ ਸਾਰੇ ਬੋਝ ਲਾਤੇ, ਪਰਾਈ ਨਿੰਦਿਆ ਛੱਡਤੀ, ਪਰਾਇਆ ਤਨ ਧਨ ਛੱਡਤਾ, ਬੰਦਾ ਹੌਲਾ ਹੋ ਗਿਆ। ਕੀ ਹੋ ਗਿਆ? ਮੁਕਤ ਹੋ ਗਿਆ। ਮੁਕਤ ਹੋ ਕੇ ਆਪਣਾ ਜੀਵਨ ਜਿਉ ਰਿਹਾ ਹੈ, ਕਿਉਂਕਿ ਉਹਨੂੰ ਪਰਵਾਹ ਹੀ ਨਹੀਂ। ਹੁਣ ਜਿਹੜਾ ਸਹੀ ਜਿਹਾ ਬੰਦਾ, ਉਹਨੂੰ ਕਾਹਦੀ ਚਿੰਤਾ ਹੈ? ਉਹਨੂੰ ਕੋਈ ਚਿੰਤਾ ਹੀ ਨਹੀਂ, ਉਹ ਮੁਕਤ ਹੈ। ਤੂੰ ਮੁਕਤੀ ਦਾ ਰਸਤਾ ਹੀ ਨਹੀਂ ਫੜਿਆ। ਮੁਕਤ ਪੰਥ, ਪੰਥ ਕਹਿੰਦੇ ਆ ਰਸਤੇ ਨੂੰ। ਮੁਕਤ ਪੰਥ ਜਾਣਿਓ ਤਾਂ ਨਾਹਿਨ, ਤੂੰ ਮੁਕਤੀ ਦਾ ਰਸਤਾ ਹੀ ਨਹੀਂ ਫੜਿਆ। ਕੀ ਕਰਨ ਲੱਗ ਗਿਆ? ਧਨ ਜੋੜਨ ਕੋ ਧਾਇਆ, ਕੇਵਲ ਧਨ ਜੋੜਨ ਲੱਗ ਪਿਆ, ਇਹਦੇ ਵਿੱਚ ਹੀ ਸ਼ਾਂਤੀ ਭਾਲਦਾ ਹੈ, ਇਹਦੇ ਲਈ ਦੌੜ ਭੱਜ ਕਰ ਰਿਹਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੁਕਤ ਪੰਥ ਜਾਣਿਓ ਤਾਂ ਨਾਹਿਨ, ਧਨ ਜੋਰਨ ਕੋ ਧਾਇਆ। ਕੇਵਲ ਇੱਕ ਕੰਮ ਤੇ ਹੀ ਨਾ ਹੋ, ਮਹਾਰਾਜ ਕਹਿੰਦੇ ਨਾਲ ਨਾਲ ਨਾਮ ਧਨ ਵੀ ਇਕੱਠਾ ਕਰ। ਦੋ ਪ੍ਰਕਾਰ ਦਾ ਧਨ ਇਕੱਠਾ ਕਰਨਾ, ਦੋ ਚੀਜ਼ਾਂ ਤਿਆਗਣੀਆਂ ਨੇ, ਦੋ ਹੀ ਇਕੱਠੀਆਂ ਕਰਨੀਆਂ ਨੇ। ਇਕੱਠੀਆਂ ਕਿਹੜੀਆਂ ਕਰਨੀਆਂ ਨੇ? ਦੁਨਿਆਵੀ ਧਨ ਦੀ ਵੀ ਲੋੜ ਹੈ ਜਿਉਂਦੇ ਸਰੀਰ ਵਾਸਤੇ, ਤੇ ਸਾਨੂੰ ਨਾਮ ਧਨ ਦੀ ਵੀ ਲੋੜ ਹੈ। ਜਿੱਥੇ ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੈ ਸੰਗ ਸਹਾਈ। ਜਿੱਥੇ ਕੋਈ ਵੀ ਨਹੀਂ ਪਹੁੰਚਦਾ, ਉੱਥੇ ਪਰਮਾਤਮਾ ਖੜਦਾ ਹੈ ਅੱਗੇ, ਜਿਹਦੀ ਜੋਤ ਸਾਡੇ ਅੰਦਰ ਸਮਾਈ ਹੋਈ ਹੈ। ਆਖੋ ਸਤਨਾਮ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਭਾਈ ਮੁਕਤ ਪੰਥ ਜਾਣੋ ਤਾਂ ਨਾਹਨ, ਧਨ ਜੋਰਨ ਕੋ ਧਾਇਆ। ਫੇਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਤੂੰ ਦੁਨੀਆ ਦੇ ਪਦਾਰਥਾਂ ਵਿੱਚੋਂ ਕਿਸੇ ਨੇ ਵੀ ਆਖਰ ਨੂੰ ਤੇਰਾ ਸਾਥ ਨਹੀਂ ਦੇਣਾ, ਤੂੰ ਵਿਅਰਥ ਹੀ ਆਪਣੇ ਆਪ ਨੂੰ ਇਹ ਮਾਇਆ ਦੇ ਮੋਹ ਵਿੱਚ ਜਕੜ ਰਿਹਾ ਹੈ। ਕੀ ਕਹਿੰਦੇ ਆ ਮਹਾਰਾਜ? ਰਾਮ ਸਿਮਰ ਪਛਤਾਹੇਗਾ ਮਨ, ਕਿ ਰਾਮ ਸਿਮਰ ਪਛਤਾਏਗਾ। ਫਿਰ ਗੁਰੂ ਸਾਹਿਬ ਜੀ ਨੇ ਕਹਿਤਾ। ਹੁਣ ਕਈ ਵਾਰੀ ਆਪਾਂ ਕਹਿੰਦਾ ਮੈਨੂੰ ਪਤਾ ਹੀ ਨਹੀਂ ਸੀ, ਹੁਣ ਮਹਾਰਾਜ ਆਖਣਗੇ ਤੈਨੂੰ ਦੱਸਿਆ ਤਾਂ ਸੀ ਵੀ ਰਾਮ ਸਿਮਰ ਪਛਤਾਹੇਗਾ ਮਨ, ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉੱਠ ਜਾਏਗਾ। ਅੱਜ ਨਹੀਂ ਕੱਲ ਨਹੀਂ ਉੱਠਣਾ, ਇੱਥੋਂ ਜਾਣਾ ਹੈ। ਆਜ ਕਾਲ ਉੱਠ ਜਾਏਗਾ, ਲਾਲਚ ਲਾਗੇ ਜਨਮ ਗਵਾਇਆ, ਮਾਇਆ ਭਰਮ ਭੁਲਾਏਗਾ। ਧਨ ਜੋਬਨ ਕਾ ਗਰਬ ਨਾ ਕੀਜੈ, ਧਨ ਦਾ ਤੇ ਜਵਾਨੀ ਦਾ ਹੰਕਾਰ ਨਾ ਕਰ। ਧਨ ਜੋਬਨ ਕਾ ਗਰਬ ਨਾ ਕੀਜੈ, ਕਾਗਦ ਜਿਉ ਗਲ ਜਾਏਗਾ।
Simran Bhajan ਦਇਆ ਨਹੀਂ ਕੀਨੀ, Simran Bhajan ਦਇਆ ਨਹੀਂ ਕੀਨੀ, ਤੋ ਮੁਖ ਚੋਟਾਂ ਖਾਏਗਾ। ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਹੇਗਾ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਛਿਨ ਛਿਨ ਔਦ ਬਿਹਾਤ ਹੈ, ਛਿਨ ਛਿਨ ਕਰਕੇ ਸਮਾਂ ਜਿਹੜਾ ਬੀਤਦਾ ਜਾਂਦਾ, ਵੀ ਧੁਰਾ ਧੁਰੇ ਨਾਲ ਜੁੜ ਕੇ ਰਹਿ, Gurbani ਨਾਲ ਰਹਿ ਜਿੱਥੇ ਮਰਜੀ। ਤੇ ਆਪਾਂ ਥੋੜੀਆਂ ਜਿਹੀਆਂ ਆਪਦੀਆਂ ਕਹਾਵਤਾਂ ਵਿੱਚ ਵੀ ਫਸੇ ਹੋਏ ਹਾਂ, ਜਿਵੇਂ ਆ ਜੱਗ ਮਿੱਠਾ ਅਗਲਾ ਕਿਨੇ ਡਿੱਠਾ, ਇਹ ਲਿਖਿਆ ਕਿਤੇ ਵੀ ਨਹੀਂ ਹੈਗਾ, ਇਹ ਆਪਦੀ ਹੈ ਵੀ ਜਾ ਆਪਾਂ ਕਹਿੰਦਾ ਇੱਥੇ ਹੀ ਹੈ ਸਭ ਕੁਝ। ਨਹੀਂ, ਮਹਾਰਾਜ ਕਹਿੰਦੇ ਇੱਥੇ ਉੱਥੇ ਰਖਵਾਲਾ, ਕਿਉਂਕਿ ਇਦਾਂ ਥੋੜੀ ਜਿਹੀ ਗੱਲ ਕਰਨ ਵਾਸਤੇ ਕਿਹੜਾ ਕੋਈ ਗ੍ਰੰਥ ਪੜ੍ਹਨੇ ਪੈਂਦੇ ਆ, ਨਾ ਹੀ ਮੁੱਕਰਨ ਵਾਸਤੇ ਗ੍ਰੰਥ ਪੜ੍ਹਨੇ ਪੈਂਦੇ ਆ ਵੇਖੇ ਬਿਨਾਂ। ਤੇ ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇੱਥੇ ਉੱਥੇ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਉਹ ਦਇਆ ਦਾ ਸਾਗਰ ਪ੍ਰਮਾਤਮਾ ਇੱਥੇ ਤੇ ਉੱਥੇ ਸਾਡਾ ਮਦਦਗਾਰ ਬਣਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੈਨੂੰ ਇਹ ਚੀਜ਼ਾਂ ਨੇ ਜਕੜ ਰੱਖਿਆ, ਤੂੰ ਨਾ ਹਰ ਭਜਿਓ, ਨਾ ਗੁਰਜਨ ਸੇਵਿਓ, ਨਾ ਉਪਜਿਓ ਕਛ ਗਿਆਨਾ। ਨਾ ਹਰ ਭਜਿਓ, ਅਜੇ ਤੱਕ ਨਾ ਤੂੰ ਪ੍ਰਮਾਤਮਾ ਦੀ ਬੰਦਗੀ ਕੀਤੀ ਹੈ, ਨਾ ਗੁਰਜਨ ਸੇਵਿਓ, ਨਾ ਤੂੰ ਗੁਰੂ ਦੀ ਸ਼ਰਨ ਪਿਆ ਹੈ, ਨਾ ਉਪਜੋ ਕਛ ਗਿਆਨਾ, ਨਾ ਹੀ ਤੇਰੇ ਅੰਦਰ ਕੋਈ ਆਤਮਿਕ ਜੀਵਨ ਦੀ ਸੋਝੀ ਹੋਈ ਹੈ, ਨਾ ਹੀ ਕੋਈ ਚਾਨਣ ਮਿਲਿਆ ਹੈ। ਘਟ ਹੀ ਮਾਹੇ ਨਿਰੰਜਣ ਤੇਰਾ, ਤੈਂ ਖੋਜਤ ਉਦਿਆਨਾ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਾਇਆ ਤੋਂ ਨਿਰਲੇਪ ਪ੍ਰਭੂ ਤੇਰੇ ਅੰਦਰ ਵਸ ਰਿਹਾ ਹੈ, ਪਰ ਤੂੰ ਬਾਹਰ ਜੰਗਲਾਂ ਵਿੱਚ ਭਾਲ ਰਿਹਾ ਹੈ, ਤੇ ਉਹ ਤਾਂ ਤੇਰੇ ਅੰਦਰ ਵਸਦਾ ਹੈ। ਤੂੰ ਉਹਦਾ ਗਿਆਨ ਪ੍ਰਾਪਤ ਕਰ, ਉਹਦੇ ਗੁਣ ਗ੍ਰਹਿਣ ਕਰ, ਆਪਣੇ ਘਰ ਵਿੱਚ ਹੀ ਸਭ ਕੁਛ ਹੈ, ਸਭ ਕੁਛ ਘਰ ਮੈਂ ਬਾਹਰ ਨਾਹੀ। ਬਾਹਰ ਟੋਲੈ ਸੋ ਭਰਮ ਭੁਲਾਹੀ। ਬਹੁਤ ਜਨਮ ਭਰਮਤ ਤੈਂ ਹਾਰਿਓ, ਅਸਥਿਰ ਮਤ ਨਹੀਂ ਪਾਈ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਵੀ ਅਨੇਕਾਂ ਜਨਮਾਂ ਵਿੱਚ ਭਟਕ ਭਟਕ ਕੇ ਤੂੰ ਮਨੁੱਖਾ ਜਨਮ ਦੀ ਬਾਜੀ ਹਾਰ ਲਈ ਹੈ। ਤੂੰ ਅਜਿਹੀ ਅਕਲ ਨਹੀਂ ਸਿੱਖੀ ਜਿਹਦੀ ਬਰਕਤ ਨਾਲ ਜਨਮਾਂ ਦੇ ਗੇੜ ਵਿੱਚੋਂ ਤੈਨੂੰ ਅਡੋਲਤਾ ਮਿਲ ਸਕੇ। ਮਨੁੱਖਾ ਜਨਮ ਦੀ ਬਾਜੀ ਹਾਰ ਜਾਏਗਾ ਜੇ ਗੁਰੂ ਦੇ ਲੜ ਨਾ ਲੱਗਿਆ ਤਾਂ। ਇਸ ਕਰਕੇ ਮਹਾਰਾਜ ਕਹਿੰਦੇ ਵੀ ਜ਼ਰੂਰੀ ਹੈ ਵੀ ਬਹੁਤ ਜਨਮ ਭਰਮਤ ਤੈਂ ਹਾਰਿਓ, ਬੜੇ ਜਨਮਾਂ ਵਿੱਚ ਭਟਕ ਭਟਕ ਕੇ। ਹੁਣ ਆਪਾਂ ਨੂੰ ਤੇ ਪਤਾ ਨਹੀਂ ਵੀ ਕੀ ਜਨਮ ਹੈ, ਕਿੱਥੋਂ ਆਏ ਆ, ਕਿੱਥੇ ਜਾਣਾ ਹੈ। ਆਪਾਂ Gurbani ਜਦੋਂ ਪੜ੍ਹਦੇ ਆ, ਸਾਨੂੰ Gurbani ਵਿੱਚੋਂ ਇਹ ਗੱਲਾਂ ਮਿਲਦੀਆਂ ਨੇ।
ਕਿ ਬਹੁਤ ਜਨਮ ਭਰਮਤ ਹਾਰਿਓ, ਕਿ ਆਪਾਂ ਤਾਂ ਬਹੁਤ ਜਨਮ ਭਟਕ ਭਟਕ ਕੇ ਮਨੁੱਖਾ ਜਨਮ ਦੀ ਬਾਜੀ ਮਿਲੀ ਹੈ, ਇਹਨੂੰ ਹਾਰ ਕੇ ਨਾ ਤੁਰ ਜੀਏ। ਕੰਮ ਕਾਰ ਤਾਂ ਚੱਲਦੀ ਰਹਿਣਾ ਮਨਾ, ਕੰਮ ਕਾਰ ਕਰਦਾ ਕਰਦਾ ਹੀ ਜੁੜਿਆ ਰਿਹਾ ਕਰ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰੂ ਨੇ ਤਾਂ ਤੈਨੂੰ ਇਹੀ ਗੱਲ ਸਮਝਾਈ ਹੈ, ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਤੈਨੂੰ ਇਹ ਗੱਲ ਸਮਝਾਈ ਹੈ ਕਿ ਮਨੁੱਖਾ ਜਨਮ ਦਾ ਉੱਚਾ ਦਰਜਾ ਹਾਸਲ ਕਰਕੇ ਪਰਮਾਤਮਾ ਦਾ ਭਜਨ ਕਰ। ਉੱਚਾ ਦਰਜਾ ਤੈਨੂੰ ਮਿਲ ਗਿਆ, ਪਹਿਲਾਂ ਮਨੁੱਖਾ ਜਨਮ ਮਿਲ ਗਿਆ, ਇਹ ਬਹੁਤ ਉੱਚਾ ਦਰਜਾ ਹੈ ਤੇ ਬਹੁਤ ਅਮੋਲਕ ਜਨਮ ਹੈ। ਪਰ ਮਹਾਰਾਜ ਕਹਿੰਦੇ ਤੂੰ ਨਾਮ ਚੇਤੇ ਨਹੀਂ, ਦੁਰਲੰਭ ਹੈ ਇਹ, ਜਿਨੀ ਐਸਾ ਹਰ ਨਾਮ ਨਾ ਚੇਤਿਓ। ਇਹ ਸ਼ਬਦ ਆਪਾਂ ਬਹੁਤ ਵਾਰੀ ਪੜ੍ਹਦੇ ਹਾਂ ਤਾਂ ਕਿ ਯਾਦ ਰਹੇ ਜੇ, ਚੇਤੇ ਰਹੇ ਜੇ। ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਇਹੋ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਮਹਾਰਾਜ ਕਹਿੰਦੇ ਹੁਣ ਬੱਤ ਹੈ ਤੇਰੇ ਕੋਲੇ, ਭਾਵ ਮਨੁੱਖਾ ਸਰੀਰ ਹੈ, ਹੁਣ ਬੱਤੈ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਮਨ ਮੁਖਾਂ ਨੂੰ ਫੇਰ ਜਨਮ ਹੈ, ਫੇਰ ਫੇਰ ਜਨਮ ਹੈ, ਵੀ ਮਨ ਦੇ ਪਿੱਛੇ ਤੁਰਨ ਵਾਲੇ ਨੂੰ ਵਾਰ-ਵਾਰ ਜੰਮਣਾ ਪੈਂਦਾ, ਵਾਰ-ਵਾਰ ਮਰਨਾ ਪੈਂਦਾ। ਮਨ ਮੁਖਾਂ ਨੂੰ ਫਿਰ ਜਨਮ ਹੈ। ਆ ਜੂਨੀਆਂ ਜਿਹੜੀਆਂ ਆਪਣੇ ਸਾਹਮਣੇ ਭੁੱਖੀਆਂ ਮਰਦੀਆਂ ਨੇ, ਧੁੱਪ ਸਹਿੰਦੀਆਂ ਨੇ, ਇਹਨਾਂ ਵੱਲ ਵੇਖ ਲਿਆ ਕਰ ਵੀ ਆ ਕੁੱਤੇ ਬਿੱਲੇ ਜੀ ਕਰਦਾ ਪਾ ਦਈਏ, ਜੀ ਕਰਦਾ ਕੋਈ ਡੰਡਾ ਮਾਰਦਾ, ਜੀ ਕਰਦਾ ਕਿਤੇ ਨਾਲੀਆਂ 'ਚ ਰੁਲੇ ਫਿਰਦੇ ਆ, ਬਸ ਉਹਨਾਂ ਵੱਲ ਨਹੀਂ ਵੇਖਿਆ ਕਰਕੇ ਮਨਾ ਕਿਤੇ ਆਹ ਹਾਲ ਨਾ ਹੋ ਜੇ। ਆਖੋ ਸਤਨਾਮ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਗੁਰਮੰਤਰਹੀਣ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਿਸ਼ਟਣ ਹੈ। ਜਿਹੜਾ ਗੁਰੂ ਦੇ ਮੰਤਰ ਤੋਂ ਹੀਣਾ ਜਨਮ ਧਿਰਗ ਹੈ। ਗੁਰਮੰਤਰਹੀਣ ਸ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟਣ ਹੈ। ਫਿਰ ਆਪਾਂ ਕਹਿੰਦੇ ਵੀ ਐਂ ਕਿੱਥੇ ਲਿਖਿਆ ਵੀ ਕੂਕਰ ਹੈ ਸੂਕਰ ਹੈ, ਵੀ ਕੁੱਤੇ ਦੀ ਜੂਨ ਪੈਂਦਾ ਬੰਦਾ ਲਿਖਿਆ। ਆਪਾਂ ਕਹਿੰਦੇ ਕੂਕਰ ਹੈ ਸੂਕਰ ਹੈ, ਬਾਣੀ ਪੜ੍ਹਦੇ ਆ Waheguru. ਕੂਕਰ ਹੈ ਸੂਕਰ ਹੈ, ਤੁਲਖਲ ਹੈ, ਗਰਦਬ ਹੈ, ਇਹ ਜਾਨਵਰਾਂ ਦੇ ਨਾਂ ਆ ਗਏ ਵੀ ਥੋੜੀਆਂ ਜਿਹੀਆਂ ਜੂਨਾਂ ਦੇ ਨਾਂ ਲੈ ਕੇ ਵੀ ਦੱਸ ਦਿੱਤਾ। ਜਿਤ ਲਾਗੋ ਮਨ ਵਾਸਨਾ ਸਾਈ ਪ੍ਰਗਟਾਨੀ, ਵੀ ਜਿਹੜੀ ਵਾਸਨਾ ਤੋਂ ਚ ਤੂੰ ਜੀਵਨ ਜਿਉ ਰਿਹਾ ਹੈ, ਉਹੀ ਵਾਸਨਾ ਤੈਨੂੰ ਅੱਗੇ ਤੇਰੇ ਸਾਹਮਣੇ ਪਰੋਸੀ ਜਾਣੀ ਹੈ, ਉਹੀ ਜਨਮ ਤੈਨੂੰ ਅੱਗੇ ਜਾ ਕੇ ਮਿਲਣਾ ਹੈ। ਜਿਤ ਲਾਗੋ ਮਨ ਵਾਸਨਾ ਸਾਈ ਪ੍ਰਗਟਾਨੀ। ਇਸ ਤਰ੍ਹਾਂ Guru teg bahadur maharaj ji ਕਹਿੰਦੇ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਕਿ ਪ੍ਰਮਾਤਮਾ ਦੀ ਸ਼ਰਨ ਪੈ ਕੇ ਉਹਦਾ ਧਿਆਨ ਧਰਿਆ ਕਰ। ਧਿਆਨ ਵਿੱਚ ਹੈ ਬੜਾ ਕੁਛ, ਧਿਆਨ Dharna ਸ਼ੁਰੂ ਕਰਕੇ ਵੇਖੋ।
ਜ਼ਿੰਦਗੀ ਦਾ ਜਿਉਣ ਦਾ ਆਨੰਦ ਹੀ ਵੱਖਰਾ ਹੈ ਜਦੋਂ ਘਰ ਵਿੱਚ ਨਾਮ ਜਪਦਾ। ਮੈਂ ਬਜ਼ੁਰਗਾਂ ਦੇ ਕਈ ਵਾਰੀ ਚਰਨਾਂ 'ਚ ਬੇਨਤੀ ਕਰਦਾ ਹੁੰਦਾ ਕਿ ਵੈਸੇ ਹਰ ਇੱਕ ਦਾ ਸਮਾਂ ਹੀ ਆ, ਬਚਪਨ ਤੋਂ ਲੈ ਕੇ ਬਜ਼ੁਰਗੀ ਤੱਕ, ਪਰ ਜਿੰਨਾ ਜਪ ਸਕਦੇ ਹੋ ਬਸ ਪ੍ਰਸ਼ਾਦਾ ਦਿਓ ਭਾਈ ਮੈਨੂੰ ਤੇ ਆਪਾਂ ਨਾਮ ਜਪ ਲਈਏ। ਘਰ ਦੀ ਸੁੱਖ ਸ਼ਾਂਤੀ ਵਾਸਤੇ ਜਪਦੇ ਆ ਬਜ਼ੁਰਗ, ਬਹਿ ਕੇ ਨਾਮ ਜਪਦੇ ਤੇ ਪ੍ਰਸ਼ਾਦਾ ਛਕੀਏ, ਟਾਈਮ ਨਾਲ ਚਾਹ ਪਾਣੀ ਛਕ ਲਿਆ, ਪਰਮਾਤਮਾ ਦਾ ਨਾਮ ਜਪ ਲਿਆ। ਆਤਮਿਕ ਸ਼ਾਂਤੀ, ਆਤਮਿਕ ਅਡੋਲਤਾ ਵਿੱਚ ਰਹਿ ਕੇ ਜਦੋਂ ਨਾਮ ਜਪੀ ਚੱਲੋ, ਸਭ ਕੁਛ ਆਪੇ। ਨੌ ਨਿਧੀ ਅਠਾਰਾਂ ਸਿਧੀ ਪਿੱਛੇ ਲੱਗੀਆਂ ਫਿਰ ਹੈ, ਜੋ ਹਰ ਹਿਰਦੈ ਸਦਾ ਵਸਾਏ। ਪਦਾਰਥਾਂ ਦੀ ਕਿਹੜੀ ਗੱਲ ਆ, ਤੈਨੂੰ ਪਰਮਾਤਮਾ ਭੁੱਖਾ ਨਹੀਂ ਰਹਿਣ ਦੇਵੇਗਾ, ਤੂੰ ਉਹਦੀ ਬੰਦਗੀ ਕਰਦਾ ਰਿਹਾ ਕਰ, ਫਿਰ ਉਹ ਤੇਰੇ ਸਾਰੇ ਪਰਿਵਾਰ ਤੇ ਰਹਿਮਤ ਕਰਦਾ ਬੈਠ ਕੇ ਆਨੰਦ ਨਾਲ। ਸਭ ਨੂੰ ਚੰਗਾ ਲੱਗਦਾ ਉਹ ਬੰਦਾ, ਚਾਹੇ ਮਾਈ ਹੈ ਚਾਹੇ ਬਜ਼ੁਰਗ ਹੈ, ਜਦੋਂ ਨਾਮ ਜਪਦਾ ਰਹਿੰਦਾ ਘਰ 'ਚ ਵੀ, ਜਦੋਂ ਇਹ ਕੋਈ ਨੂੰ ਕਿਸੇ ਨੂੰ ਕੁਛ ਕਹਿੰਦਾ ਹੀ ਨਹੀਂ ਤਾਂ ਨਾਮ ਹੀ ਜਪਦਾ ਰਹਿੰਦਾ ਸਾਰਾ ਦਿਨ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜੈ ਸਿਮਰਤ। ਫਿਰ ਮਹਾਰਾਜ ਉਦਾਹਰਨ ਦਿੰਦੇ ਆ, ਕਹਿੰਦੇ ਵੇਖ ਜੈ ਸਿਮਰਤ ਗਨਕਾ ਸੀ ਉਦਰੀ, ਜਿਹੜਾ Simran ਕਰਕੇ ਗਨਕਾ ਵੀ ਤਰ ਗਈ, ਏਡੀ ਵੱਡੀ ਪਾਪਣ ਸੀ, ਫਿਰ ਤੂੰ ਕਿਉਂ ਨਹੀਂ ਤਰੇਗਾ? ਜੈ ਸਿਮਰਤ ਗਨਕਾ ਸੀ ਉਦਰੀ ਤਾਂ ਕੋ ਜਸ ਉਰ ਧਾਰੋ। ਮਹਾਰਾਜ ਕਹਿੰਦੇ ਦੇਖ, ਜਿਸ ਪਰਮਾਤਮਾ ਦਾ Simran ਕਰਦਿਆਂ ਗਨਕਾ ਵਿਕਾਰਾਂ ਵਿੱਚ ਡੁੱਬਣੋਂ ਬਚ ਗਈ ਸੀ, ਤੂੰ ਵੀ ਹੇ ਭਾਈ ਉਹਦੀ ਸਿਫਤ ਸਲਾਹ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਿਆ ਕਰ। ਅਟਲ ਭਇਓ ਧਰੂ ਜਾ ਕੈ Simran, ਅਰ ਨਿਰਭੈ ਪਦ ਪਾਇਆ। ਜਿਸ ਪਰਮਾਤਮਾ ਦੇ Simran ਦੇ ਰਾਹੀਂ ਧਰੂ ਸਦਾ ਲਈ ਅਟਲ ਹੋ ਗਿਆ, ਰਹਿੰਦੀ ਦੁਨੀਆ ਤੱਕ ਨਾ ਹੋ ਗਿਆ, ਤੇ ਉਹਨੇ ਨਿਰਭੈਤਾ ਦਾ ਆਤਮਿਕ ਦਰਜਾ ਹਾਸਲ ਕਰ ਲਿਆ। ਦੁੱਖ ਹਰਤਾ ਇਹ ਬਿਧ ਕੋ ਸੁਆਮੀ, ਤੈਂ ਕਾਹੇ ਵਿਸਰਾਇਆ। ਤੂੰ ਉਸ ਪਰਮਾਤਮਾ ਨੂੰ ਕਿਉਂ ਭੁਲਾਇਆ ਹੋਇਆ? ਉਹ ਤਾਂ ਇਸ ਤਰ੍ਹਾਂ ਸਾਰੇ ਦੁੱਖਾਂ ਦੇ ਨਾਸ ਕਰਨ ਵਾਲਾ ਹੈ। ਜਬ ਹੀ ਸ਼ਰਨ ਗਹੀ ਕਿਰਪਾ ਨਿਧ, ਗਜ ਗਰਾ ਤੇ ਛੂਟਾ। ਕਹਿੰਦੇ ਜਿਸ ਵੇਲੇ ਗਜ ਨੇ ਕਿਰਪਾ ਦੇ ਸਮੁੰਦਰ ਪਰਮਾਤਮਾ ਦਾ ਆਸਰਾ ਲਿਆ ਤੇ ਗਜ ਹਾਥੀ ਤੰਦੂਏ ਦੀ ਫਾਹੀ ਤੋਂ ਨਿਕਲ ਗਿਆ, ਬਚ ਗਿਆ। ਮਹਿਮਾ ਨਾਮ ਕਹਾ ਲੋ ਵਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਤੇ ਮੈਂ ਕਿੱਥੋਂ ਤੱਕ ਪਰਮਾਤਮਾ ਦੇ ਨਾਮ ਦੀ ਵਡਿਆਈ ਦੱਸਾਂ? ਪਰਮਾਤਮਾ ਦਾ ਨਾਮ ਉਚਾਰ ਕੇ ਹਾਥੀ ਦੇ ਬੰਧਨ ਟੁੱਟ ਗਏ ਤੇ ਤੇਰੇ ਵੀ ਬੰਧਨ ਟੁੱਟ ਜਾਣੇ ਹਨ। ਆਖੋ ਸਤਨਾਮ।
ਫਿਰ ਹੋਰ ਉਦਾਹਰਨ ਦਿੰਦੇ ਆ, ਅਜਾਮਲ ਪਾਪੀ ਜੱਗ ਜਾਣੇ। ਅਜਾਮਲ ਵਰਗਿਆਂ ਨੂੰ ਦੁਨੀਆ ਜਾਣਦੀ ਆ, ਨਿਮਖ ਮਾਹੇ ਨਿਸਤਾਰਾ। ਸਾਰਾ ਜਗਤ ਜਾਣਦਾ ਅਜਾਮਲ ਵਕਾਰੀ ਸੀ, ਪਰਮਾਤਮਾ ਦੇ ਨਾਮ ਦਾ Simran ਕਰਕੇ ਅੱਖ ਦੇ ਝਮਕਣ ਜਿਤਨੇ ਸਮੇਂ ਵਿੱਚ ਹੀ ਉਹਦਾ ਪਾਰ ਉਤਾਰਾ ਹੋ ਗਿਆ ਸੀ। ਗੁਰੂ ਤੇਗ ਬਹਾਦਰ ਮਹਾਰਾਜ ਜੀ ਫਰਮਾਨ ਕਰਦੇ ਆ, ਨਾਨਕ ਕਹਿਤ ਚੇਤ ਚਿੰਤਾ ਮਨ ਤੈਂ ਵੀ ਉਤਰਹਿ ਪਾਰਾ। ਇਸ ਕਰਕੇ ਭਾਈ ਤੂੰ ਸਾਰੀਆਂ ਚਿਤਵਨੀਆਂ ਪੂਰੀਆਂ ਕਰਨ ਵਾਲੇ ਪਰਮਾਤਮਾ ਦਾ ਨਾਮ ਸਿਮਰਿਆ ਕਰ, ਤੇ ਮਹਾਰਾਜ ਕਹਿੰਦੇ ਤੂੰ ਵੀ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਗਾ। ਇੱਥੇ ਲੋਕ ਵਿੱਚ ਵੀ ਸੁੱਖ ਮਿਲਣਗੇ ਤੇ ਪਰਲੋਕ ਵਿੱਚ ਵੀ ਸੁੱਖ ਮਿਲਣਗੇ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਗਿਆਨ ਬਖਸ਼ਿਸ਼ ਕਰਦੇ ਹਨ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।